ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਬਿਲਕੁਲ ਨਿਊ ਫੈਬਰਿਕ ਲੈ ਕੇ ਆਏ ਹਾਂ ਜੀ ਆਪਾਂ। ਐਸਕੇ ਬ੍ਰਾਂਡ ਦੇ ਵਿੱਚ ਹੋਊ ਤੇ Rivaa Brand ਦੇ ਵਿੱਚ। ਮਸਾਬਾ ਸਿਲਕ ਕਰਕੇ ਇੱਕ ਨਿਊ ਫੈਬਰਿਕ ਆਇਆ ਤੇ ਬਹੁਤ ਜ਼ਿਆਦਾ ਸੌਫਟ ਦੇ ਵਿੱਚ ਫੈਬਰਿਕ ਹੈ ਜੀ। ਜਦੋਂ ਤੁਸੀਂ ਸੂਟ ਪਾਓਗੇ, ਤੁਹਾਨੂੰ ਮਜ਼ਾ ਆ ਜਾਣਾ ਸੂਟ ਪਾ ਕੇ, ਕਿਉਂਕਿ ਇੰਨੀ ਵਧੀਆ ਫਿਟਿੰਗ ਆਉਣੀ ਤੇ ਬਹੁਤ ਹੀ ਸੌਫਟ ਦੇ ਵਿੱਚ ਫੈਬਰਿਕ ਹੈ ਜੀ ਇਹ ਵਾਲਾ। ਤੇ ਬਾਕੀ ਮੈਂ ਜਦੋਂ ਤੁਹਾਨੂੰ ਸੂਟ ਦਿਖਾਉਂਗੀ, ਚੰਗੀ ਤਰ੍ਹਾਂ ਨਾਲ ਦੀ ਨਾਲ ਐਕਸਪਲੇਨ ਕਰ ਦੇਣਾ। ਤੇ ਪ੍ਰਾਈਸ ਰਹਿਣਾ ਦੋ ਹਜ਼ਾਰ, ਦੋ ਹਜ਼ਾਰ ਦੇ ਵਿੱਚ ਸੂਟ ਹੋਊਗਾ, ਵਿਦਆਊਟ ਦੁਪੱਟਾ ਸੂਟ ਹੈ ਜੀ। ਅੱਜ ਦੇ ਇਹ ਆਪਣੇ ਐਸਕੇ ਬ੍ਰਾਂਡ ਤੇ Rivaa Brand ਦੇ ਸੂਟ ਹੋਣਗੇ। ਤੇ ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, ਸਵਾ ਨੌ, ਸਾਢੇ ਨੌ ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਨੀ ਹੈ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਨੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਕਨਫਰਮ ਕਰ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਬੁਕਿੰਗ ਕਰਾਉਂਦੇ ਹੋ, ਪੇਮੈਂਟ ਕਰਦੇ ਹੋ ਸੂਟ ਦੀ, ਉਸੇ ਟਾਈਮ ਆਪਣਾ ਐਡਰੈਸ ਪੂਰਾ ਭੇਜ ਕੇ ਆਪਣੇ ਕੋਰੀਅਰ ਚਾਰਜਿਸ ਕਨਫਰਮ ਕਰ ਲਿਆ ਕਰੋ ਵੀ ਕਿੰਨੇ ਹੋਣਗੇ। ਤੇ ਬੜੇ ਪਿਆਰੇ ਸੂਟ ਹੈ ਜੀ, ਵਿਦਆਊਟ ਦੁਪੱਟਾ ਸੂਟ ਹੋਣਗੇ ਅੱਜ ਦੇ ਐਸਕੇ ਬ੍ਰਾਂਡ ਤੇ Rivaa Brand ਦੇ। ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬਲੈਕ ਬੇਸ ਦੇ ਵਿੱਚ ਹੈ, ਐਸਕੇ ਬ੍ਰਾਂਡ ਦੇ ਵਿੱਚ ਹੈ ਤੇ ਬਹੁਤ ਵਧੀਆ ਫੈਬਰਿਕ ਹੈ ਜੀ ਇਹ, ਬਹੁਤ ਸੌਫਟ ਦੇ ਵਿੱਚ, ਬਹੁਤ ਸੋਹਣਾ। ਕੰਨੀ ਤੇ ਹਮੇਸ਼ਾ ਜਿਹੜਾ ਵੀ ਬ੍ਰਾਂਡ ਹੁੰਦਾ ਜੀ, ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦੀ ਹੁੰਨੀ ਆ ਵੀ ਕੰਨੀ ਤੇ ਜ਼ਰੂਰ ਦੇਖ ਲਿਆ ਕਰੋ। ਇਹ ਤੇ ਲਿਖਿਆ ਹੋਇਆ ਐਸਕੇ ਬ੍ਰਾਂਡ ਮਸਾਬਾ ਸਿਲਕ ਹੰਡਰਡ ਪਰਸੈਂਟ ਪਿਓਰ। ਬਹੁਤ ਪਿਆਰਾ ਫੈਬਰਿਕ ਹੈ। ਲਾਈਨਿੰਗ ਲਾ ਕੇ ਬਣਾਓਗੇ ਬਹੁਤ ਬੈਟਰ ਹੈ ਜੀ। ਲਾਈਨਿੰਗ ਲਾ ਕੇ ਜੇ ਸੂਟ ਨੂੰ, ਇਹਦੀ ਗ੍ਰੇਸ ਬਹੁਤ ਆਉਣੀ ਹੈ। ਹਲਕੀ ਹਲਕੀ ਸ਼ਾਈਨ ਵੀ ਹੈ, ਜਿਵੇਂ ਕਰੇਬ ਚ ਹੁੰਦੀ ਹੈ ਜਿੰਨੀ ਕਿ ਸ਼ਾਈਨ, ਓਨੀ ਕੁ ਸ਼ਾਈਨ ਹੈ। ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ। ਕਹਿਣ ਦਾ ਮਤਲਬ ਹੈ ਜਦੋਂ ਤੁਸੀਂ ਇਹਨੂੰ ਵੀਅਰ ਕਰੋਗੇ, ਕੋਈ ਲੇਸਿਸ ਦੀ ਵੀ ਡਿਜ਼ਾਈਨਿੰਗ ਕਰਵਾ ਸਕਦੇ ਹੋ। ਇਹ ਬਹੁਤ ਵਧੀਆ ਫਿਟਿੰਗ ਆਉਣੀ ਹੈ ਜੀ ਇਹ ਵਾਲੇ ਸੂਟ ਦੀ। ਬਲੈਕ ਪ੍ਰਿੰਟ ਦੇ ਵਿੱਚ ਹੈ, ਬਹੁਤ ਪਿਆਰਾ, ਆਲ ਓਵਰ ਪੰਜ ਮੀਟਰ ਦਾ ਸੂਟ ਹੈ ਜੀ ਇਹ। ਤੇ ਪ੍ਰਾਈਸ ਹੈਗਾ ਦੋ ਹਜ਼ਾਰ, ਦੋ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਅੱਜ ਦਾ ਪਹਿਲਾ ਸੂਟ ਇਹ ਮਸਾਬਾ ਸਿਲਕ ਦੇ ਵਿੱਚ ਐਸਕੇ ਬ੍ਰਾਂਡ ਦਾ ਸੂਟ ਹੈ ਜੀ। ਹੁਣ ਮੈਂ ਇਹਦੇ ਪ੍ਰਿੰਟ ਦਿਖਾਉਣੀ ਆ ਤੁਹਾਨੂੰ ਸਾਰੇ, ਇੱਕ ਤੋਂ ਇੱਕ ਸੋਹਣੇ ਪ੍ਰਿੰਟ ਹੋਣਗੇ ਇਹਨਾਂ ਦੇ। ਬਲੈਕ ਚ ਸੀਗਾ ਪਹਿਲਾਂ ਜਿਹੜਾ ਤੁਹਾਨੂੰ ਦਿਖਾਇਆ। ਨੈਕਸਟ ਸੂਟ ਹੈਗਾ ਆਪਣਾ ਬੜਾ ਪਿਆਰਾ ਬਲੂ ਦੇ ਵਿੱਚ, ਬਲੂ ਕਲਰ ਹੈ। ਇਹ ਰਾਇਲ ਬਲੂ ਹੈ, ਨੇਵੀ ਬਲੂ ਨਹੀਂ ਹੈਗਾ, ਰਾਇਲ ਬਲੂ ਕਲਰ ਦੇ ਵਿੱਚ ਹੈ।
ਬਹੁਤ ਪਿਆਰਾ ਪ੍ਰਿੰਟ, ਬੇਸ ਬਲੂ ਕਲਰ ਹੈ ਤੇ ਪ੍ਰਿੰਟ ਤੁਸੀਂ ਦੇਖ ਹੀ ਲਿਆ, ਨਾ ਜ਼ਿਆਦਾ ਵੱਡਾ ਹੈ, ਨਾ ਜ਼ਿਆਦਾ ਛੋਟਾ ਪ੍ਰਿੰਟ ਹੈ। ਬਹੁਤ ਸੋਹਣਾ ਪ੍ਰਿੰਟ ਹੈ। ਜਿਵੇਂ ਕਈ ਵਾਰ ਆਪਣੇ ਕੋਲ ਦੁਪੱਟੇ ਹੁੰਦੇ ਵੀ ਆ ਘਰੇ, ਆਪਾਂ ਉਹ ਵੀ ਰੀਯੂਜ਼ ਕਰ ਸਕਦੇ ਹਾਂ ਐਵੇਂ ਦੇ ਸੂਟਾਂ ਦੇ ਨਾਲ। ਬਾਕੀ ਜੇ ਤੁਸੀਂ ਕੋਈ ਹੋਰ ਦੁਪੱਟਾ, ਵੈਸੇ ਤਾਂ ਬਲੂ ਕਲਰ ਦਾ ਵੀ ਬਹੁਤ ਪਿਆਰਾ ਲੱਗਣਾ, ਕਿਉਂਕਿ ਬਲੂ ਨਾ ਬੜਾ ਸੋਹਣਾ, ਇਹ ਐਗਜ਼ੈਕਟ ਕਲਰ ਹੈ ਜੀ ਬਲੂ, ਜਿਹੜਾ ਕੰਨੀ ਦਾ ਰੰਗ ਹੈ ਉਹ ਬੇਸ ਕਲਰ ਹੈ ਇਹਦਾ। ਇੱਥੋਂ ਤੋਂ ਤੁਹਾਨੂੰ ਚੰਗੀ ਤਰ੍ਹਾਂ ਪਤਾ ਚੱਲ ਜਾਣਾ। ਬਿਲਕੁਲ ਨਿਊ ਫੈਬਰਿਕ ਹੈ, ਬਹੁਤ ਹੀ ਸੌਫਟ ਦੇ ਵਿੱਚ ਫੈਬਰਿਕ ਹੈ ਜੀ। ਬਹੁਤ ਸੋਹਣੀ ਫਿਟਿੰਗ ਆਉਣੀ ਹੈ, ਫਾਲ ਬਹੁਤ ਸੋਹਣੀ ਆਉਣੀ ਹੈ ਇਹ ਵਾਲੇ ਸੂਟ ਦੀ। ਦੋ ਹਜ਼ਾਰ ਪ੍ਰਾਈਸ ਹੈ। ਨੈਕਸਟ ਹੈਗਾ ਕਰੀਮ ਬੇਸ ਦੇ ਵਿੱਚ, ਬੇਸ ਕਰੀਮ ਹੈ ਸੂਟ ਦਾ ਤੇ ਬੜਾ ਪਿਆਰਾ ਮਲਟੀ ਕਲਰ ਦੇ ਵਿੱਚ print, cream base multi colour ਦੇ ਵਿੱਚ ਪ੍ਰਿੰਟ ਹੈ, ਬਹੁਤ ਪਿਆਰਾ। ਇਹਦੇ ਨਾਲ ਤਾਂ ਦੇਖੋ ਤੁਸੀਂ ਗ੍ਰੀਨ ਦੁਪੱਟਾ ਵੀ ਲੈ ਸਕਦੇ ਹੋ, ਗਾਜਰੀ ਦੁਪੱਟਾ ਵੀ ਲੈ ਸਕਦੇ ਹੋ, ਕਰੀਮ ਦੁਪੱਟਾ ਹੈਗਾ ਤਾਂ ਤੁਸੀਂ ਕਰੀਮ ਦੁਪੱਟਾ ਵੀ ਲੈ ਸਕਦੇ ਹੋ ਜਿਹਦੇ ਨਾਲ। ਬਾਕੀ ਜੇ ਡਾਈ ਕਰਵਾਉਣਾ ਹੀ ਹੈ ਤਾਂ ਤੁਸੀਂ ਟਾਈ ਐਂਡ ਡਾਈ ਦੇ ਵਿੱਚ ਵੀ ਡਾਈ ਕਰਾਉਂਗੇ ਦੁਪੱਟਾ, ਉਹ ਵੀ ਬਹੁਤ ਪਿਆਰਾ ਲੱਗਣਾ। ਐਸਕੇ ਬ੍ਰਾਂਡ ਦਾ ਬਿਲਕੁਲ ਨਿਊ ਫੈਬਰਿਕ ਹੈ ਜੀ, ਮਸਾਬਾ ਸਿਲਕ, ਤੇ ਬਹੁਤ ਹੀ ਸੌਫਟ, ਬਹੁਤ ਸੌਫਟ ਦੇ ਵਿੱਚ ਫੈਬਰਿਕ ਹੈ ਜੀ ਇਹ। ਤੇ ਸਾਰੇ ਪ੍ਰਿੰਟ ਇੱਕ ਤੋਂ ਇੱਕ ਸੋਹਣੇ ਪ੍ਰਿੰਟ ਹੈ। ਜਿਹੜਾ ਇਹ ਵਾਲਾ ਪ੍ਰਿੰਟ ਹੈ ਜੀ, ਇਹ ਐਸਕੇ ਬ੍ਰਾਂਡ ਦੇ ਹਰੇਕ ਉਹਦੇ ਵਿੱਚ ਆਉਂਦਾ ਇਹ ਵਾਲਾ ਪ੍ਰਿੰਟ ਜਿਹੜਾ। ਇਹ ਹੁਣ ਮਸਾਬਾ ਸਿਲਕ ਦੇ ਵਿੱਚ ਵੀ ਆ ਗਿਆ, ਪਹਿਲਾਂ ਮਸਲੀਨ ਦੇ ਵਿੱਚ ਵੀ ਸੀਗਾ ਆਹ ਵਾਲਾ ਪ੍ਰਿੰਟ ਸੇਮ। ਅਸੀਂ ਵੀ ਸੂਟ ਤਿਆਰ ਕਰੇ ਸੀ ਇਹਦੇ ਵਿੱਚ। ਬਹੁਤ ਸੋਹਣਾ ਪ੍ਰਿੰਟ ਹੈ। ਵੱਡੇ ਪ੍ਰਿੰਟ ਜਿਨ੍ਹਾਂ ਨੂੰ ਪਸੰਦ ਹੈ, ਇਹਦੇ ਨਾਲ ਵੀ ਜਿਹੜਾ ਮਰਜ਼ੀ ਦੁਪੱਟਾ ਤੁਸੀਂ ਗ੍ਰੀਨ, ਗਾਜਰੀ, ਪਿੰਕ, ਜਿਹੜਾ ਮਰਜ਼ੀ ਦੁਪੱਟਾ ਲੈ ਸਕਦੇ ਹੋ। ਐਸਕੇ ਬ੍ਰਾਂਡ ਦੇ ਸੂਟ ਤੇ ਬਹੁਤ ਫਾਈਨ ਫੈਬਰਿਕ ਦੇ ਵਿੱਚ। ਇਹ ਜਿਹੜਾ ਤੁਹਾਨੂੰ ਕਰੀਮ ਦਿਖਾਇਆ, ਇਹ ਸੇਮ ਦੇ ਵਿੱਚ ਹੀ ਹੈਗਾ ਆਪਣੇ ਕੋਲ, ਬਲੈਕ ਵੀ ਹੈਗਾ, ਸੇਮ ਦੇ ਵਿੱਚ ਬਲੈਕ ਵੀ ਹੈ। ਬਹੁਤ ਪਿਆਰਾ ਪ੍ਰਿੰਟ ਹੈ। ਬਲੈਕ ਤਾਂ ਦੁਪੱਟੇ ਵੈਸੇ ਤਾਂ ਜ਼ਿਆਦਾਤਰ ਹੁੰਦੇ ਹੀ ਆ, ਬਲੈਕ ਦੁਪੱਟਾ ਵੀ ਤੁਸੀਂ ਲੈ ਸਕਦੇ ਹੋ। ਬਾਕੀ ਕੰਟਰਾਸਟ ਕਰਨਾ ਤਾਂ ਤੁਸੀਂ ਪਿੰਕ ਦੁਪੱਟਾ ਲੈ ਸਕਦੇ ਹੋ ਜੀ ਇਹਦੇ ਨਾਲ। ਪਿਆਰਾ ਸੂਟ, ਦੋ ਹਜ਼ਾਰ ਪ੍ਰਾਈਸ ਹੈ ਜੀ। ਦੋ ਹਜ਼ਾਰ ਪ੍ਰਾਈਸ ਦੇ ਨਾਲ ਆਪਣੇ ਅੱਜ ਦੇ ਇਹ ਵਾਲੇ ਸੂਟ ਐਸਕੇ ਬ੍ਰਾਂਡ ਦੇ ਵਿਦਆਊਟ ਦੁਪੱਟਾ ਸੂਟ ਹੈ। ਨੈਕਸਟ ਹੈਗਾ ਬੜਾ ਪਿਆਰਾ, ਇਸ ਦਾ ਬੇਸ ਹੈ ਜਿਹੜਾ ਰੈੱਡ ਕਲਰ ਹੈ, ਰੈੱਡ ਬੇਸ ਹੈ ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ। ਇਹ ਥੋੜਾ ਸੋਬਰ ਜਿਹਾ ਪ੍ਰਿੰਟ ਹੈ, ਜ਼ਿਆਦਾ ਵੱਡਾ ਵੀ ਨਹੀਂ ਹੈਗਾ ਪ੍ਰਿੰਟ, ਨਾ ਜ਼ਿਆਦਾ ਛੋਟਾ, ਮੀਡੀਅਮ ਜਿਹਾ ਪ੍ਰਿੰਟ ਹੈ, ਬੜਾ ਪਿਆਰਾ।
ਇਹ ਜਿਹੜੇ ਆਲ ਓਵਰ ਸੂਟ ਹੁੰਦੇ, ਸਦਾਬਹਾਰ ਸੂਟ ਹੈ ਜੀ, ਇਹਨਾਂ ਦਾ ਕਦੇ ਵੀ ਟ੍ਰੈਂਡ ਨਹੀਂ ਜਾਂਦਾ। ਹਲਕੀ ਫੁਲਕੀ ਆਪਾਂ ਕੋਈ ਡਿਜ਼ਾਈਨਿੰਗ ਕਰਕੇ ਵੀ ਇਹਨਾਂ ਨੂੰ ਸਟਿਚ ਕਰਾ ਸਕਦੇ ਹੋ। ਬਾਕੀ ਜੇ ਬਸ ਪਾਈਪਿੰਗ ਲਗਾ ਕੇ ਵੀ ਤੁਸੀਂ ਇਹਨਾਂ ਨੂੰ ਸਟਿਚ ਕਰਾ ਕੇ ਨਾਲ ਪਿਓਰ ਦਾ ਦੁਪੱਟਾ ਲੈ ਲਓਗੇ, ਬਹੁਤ ਜ਼ਿਆਦਾ ਗ੍ਰੇਸਫੁਲ ਰਹਿੰਦੇ ਜੀ ਇਹ ਵਾਲੇ ਸੂਟ। ਨੈਕਸਟ ਹੈਗਾ ਇਹਦੇ ਵਿੱਚ ਆਪਣੇ ਕੋਲ ਡਾਰਕ ਗ੍ਰੀਨ, ਮੂੰਗੀਆ ਗ੍ਰੀਨ ਕਲਰ ਹੈ ਜੀ, ਬਿਲਕੁਲ ਡਾਰਕ, ਜਿਹੜਾ ਕਾਲਸ ਤੇ ਮੂੰਗੀਆ ਗ੍ਰੀਨ ਹੁੰਦਾ, ਉਹ ਵਾਲਾ ਕਲਰ ਹੈ। ਜਦੋਂ ਤੁਹਾਡੇ ਕੋਲ ਇਹ ਵਾਲੇ ਸੂਟ ਪਹੁੰਚਣੇ ਆ, ਮੈਨੂੰ ਇੰਨਾ ਪੂਰਾ ਯਕੀਨ ਹੈ ਵੀ ਤੁਸੀਂ ਰਿਪੀਟ ਜ਼ਰੂਰ ਮੰਗੋਗੇ, ਕਿਉਂਕਿ ਇਹਨਾਂ ਦੀ ਫਿਟਿੰਗ ਤੇ ਫੈਬਰਿਕ ਦੇਖ ਕੇ ਤੁਸੀਂ ਹੈਰਾਨ ਹੋ ਜਾਣਾ ਵੀ ਬਹੁਤ ਫਾਈਨ ਫੈਬਰਿਕ ਹੈ। ਮੇਨ ਗੱਲ ਹੈ, ਜਿਹੜਾ ਬ੍ਰਾਂਡਡ ਸੂਟ ਹੁੰਦਾ, ਉਹ ਬ੍ਰਾਂਡ ਦਾ ਆਪਾਂ ਨੂੰ ਇੱਕ ਵਾਰੀ ਲੱਗਦਾ ਹੁੰਦਾ ਵੀ ਥੋੜਾ ਮਹਿੰਗਾ, ਪਰ ਸੂਟ ਬਹੁਤ ਵਧੀਆ ਹੁੰਦੇ ਜੀ branded suit. Dark green colour ਦੇ ਵਿੱਚ ਸੀਗਾ ਇਹ। ਨੈਕਸਟ ਹੈਗਾ ਫਰੋਜ਼ੀ ਕਲਰ, ਜਿਹੜਾ ਪ੍ਰੋਪਰ ਇੱਕਦਮ ਫਰੋਜ਼ੀ ਹੁੰਦਾ, ਅਸਲੀ ਫਰੋਜ਼ੀ ਕਲਰ, ਉਹ ਵਾਲਾ ਕਲਰ ਹੈ ਜੀ ਇਹ, ਕਿਉਂਕਿ ਫਰੋਜ਼ੀ 'ਚ ਵੀ ਬਹੁਤ ਸਾਰੀਆਂ ਟੋਨਸ ਆਉਂਦੀਆਂ, ਲਾਈਟ, ਡਾਰਕ। ਇਹ ਦੇਖੋ, ਪ੍ਰੋਪਰ ਫਰੋਜ਼ੀ ਕਲਰ, ਬਹੁਤ ਪਿਆਰਾ ਫੈਬਰਿਕ, ਬਹੁਤ ਸੋਹਣਾ ਐਸਕੇ ਬ੍ਰਾਂਡ ਦਾ ਮਸਾਬਾ ਸਿਲਕ ਦੇ ਵਿੱਚ ਸੂਟ, ਬਿਲਕੁਲ ਪਿਓਰ ਦੇ ਵਿੱਚ। ਇਹਦੇ ਨਾਲ ਤਾਂ ਫਰੋਜ਼ੀ ਦੁਪੱਟਾ ਹੀ ਬਹੁਤ ਪਿਆਰਾ ਲੱਗਣਾ। ਇਹ ਸੇਮ ਪ੍ਰਿੰਟ ਦੇ ਵਿੱਚ ਹੀ ਆਪਣੇ ਕੋਲ ਹੈਗਾ ਪਿੰਕ ਕਲਰ, ਪਿੰਕ ਵੀ ਪਿੰਕ ਗਾਜਰੀ ਜਿਹਾ ਕਲਰ ਹੈ। ਇਹ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਮਿੱਠਾ ਜਿਹਾ ਰੰਗ ਹੈ ਇਹ ਸੂਟ ਦਾ। ਇਹਦਾ ਜੇ ਤੁਸੀਂ ਜਦੋਂ ਸਲਵਾਰ ਵੀ ਬਣਾਓਗੇ ਨਾ, ਇਹਦੀ ਸਲਵਾਰ ਦੀ ਫਾਲ ਵੀ ਬਹੁਤ ਪਿਆਰੀ ਆਉਣੀ ਹੈ, ਬਹੁਤ ਸੋਹਣੀ, ਜਿਵੇਂ ਆਪਾਂ ਕਰੇਬ ਦੀ ਹੁੰਦੀ ਹੈ ਢਿਲਕਵਾਂ ਜਿਹਾ, ਉਵੇਂ ਫੈਬਰਿਕ, ਬਹੁਤ ਪਿਆਰਾ ਫੈਬਰਿਕ ਹੈ। ਕਲਰ ਵੀ ਸਾਰੇ ਇੱਕ ਤੋਂ ਇੱਕ ਸੋਹਣੇ। ਨੈਕਸਟ ਹੈਗਾ ਮਸਟਰਡ ਕਲਰ, ਮਸਟਰਡ ਕਲਰ ਹੈ। ਇਹ ਸਿੰਗਲ ਸਿੰਗਲ ਸੂਟ ਹੈ ਮੇਰਾ, ਕੱਲਾ ਕੱਲਾ ਇੱਕ ਇੱਕ ਸੂਟ ਆਪ ਸਿਲੈਕਟ ਕਰਿਆ ਵਾ ਹੁੰਦਾ। ਇੱਕ ਇੱਕ ਸੂਟ ਪੂਰਾ ਆਲ ਓਵਰ ਪੰਜ ਮੀਟਰ ਦਾ ਸਿੰਗਲ ਸਿੰਗਲ ਸੂਟ ਆਪਣੇ ਕੋਲ, ਐਸਕੇ ਬ੍ਰਾਂਡ ਦਾ ਮਸਾਬਾ ਸਿਲਕ ਦੇ ਵਿੱਚ। ਬਹੁਤ ਸੋਹਣਾ ਪ੍ਰਿੰਟ ਹੈ ਵੀ ਮਸਟਰਡ ਕਲਰ ਦੇ ਵਿੱਚ। ਇਹਦੇ ਨਾਲ ਮਸਟਰਡ ਦਾ ਦੁਪੱਟਾ ਲਓਗੇ ਤੁਸੀਂ, ਬਹੁਤ ਪਿਆਰਾ ਲੱਗਣਾ। ਨੈਕਸਟ ਆ ਗਿਆ ਬੜਾ ਪਿਆਰਾ ਡਾਰਕ ਇਹ ਕਾਲਸ ਤੇ ਜਿਹੜਾ ਬਲੂ ਕਲਰ ਹੈ ਜੀ, ਕਾਲਸ ਤੇ ਬਲੂ ਕਲਰ ਹੈ, ਕਾਲਸ ਤੇ ਹੈ ਜੀ, ਡਾਰਕ ਕਾਲਸ ਤੇ। ਇਹ ਦੇਖੋ ਕਿੰਨਾ ਪਿਆਰਾ ਪ੍ਰਿੰਟ, ਦੇਖੋ ਕਿੰਨਾ ਸੋਹਣਾ, ਬਹੁਤ ਪਿਆਰਾ print, dark navy blue colour ਹੈ, ਬਹੁਤ ਸੋਹਣਾ ਪ੍ਰਿੰਟ। ਨੇਵੀ ਬਲੂ ਦੁਪੱਟਾ ਲੈ ਲਓ ਜਾਂ ਕਰੀਮ ਦੇ ਵਿੱਚ ਤੁਸੀਂ ਟਾਈ ਐਂਡ ਡਾਈ ਕਰਾ ਸਕਦੇ ਹੋ ਸਕਿਨ ਤੇ ਬਲੂ ਦਾ, ਬਹੁਤ ਸੋਹਣੀ ਗ੍ਰੇਸ ਹੋਣੀ। ਹਲਕਾ ਜਿਹਾ ਪਿੰਕ ਪਵਾ ਲਓਗੇ ਵਿੱਚ ਤਾਂ ਵੀ ਬਹੁਤ ਗ੍ਰੇਸਫੁਲ ਸੂਟ ਬਣਨਾ। ਤੇ ਨੈਕਸਟ ਆ ਗਿਆ ਬੜਾ ਪਿਆਰਾ ਪਿਆਜੀ ਪਿੰਕ ਕਲਰ। ਇੱਕ ਇੱਕ ਸੂਟ ਕੱਲਾ ਕੱਲਾ ਮੇਰਾ ਪੂਰੀ ਰੀਝ ਨਾਲ ਸਿਲੈਕਟ ਕਰਿਆ ਹੋਇਆ।
ਜਿਨ੍ਹਾਂ ਨੂੰ ਜ਼ਿਆਦਾ ਹੈਗਾ ਵੀ ਜ਼ਿਆਦਾ ਕਲਰ ਨਾ ਹੋਣ ਪ੍ਰਿੰਟ ਦੇ ਵਿੱਚ, ਥੋੜੇ ਸਿੰਗਲ ਜੇ ਉਹਦੇ ਵਿੱਚ ਹੋਵੇ, ਤਾਂ ਇਹ ਬੈਸਟ ਸੂਟ ਹੈ ਜੀ ਤੁਹਾਡੇ ਲਈ। ਥੋੜੇ ਏਜ ਦੇ ਅਕੋਰਡਿੰਗ ਤੁਹਾਨੂੰ ਸੋਬਰ ਸੂਟ ਪਾਉਣ ਦੀ ਆਦਤ ਹੈ ਤਾਂ ਤੁਸੀਂ ਆਹ ਵਾਲਾ ਸੂਟ ਲੈ ਸਕਦੇ ਹੋ, ਪਿਆਜੀ ਪਿੰਕ, ਅਨੀਅਨ ਪਿੰਕ ਕਲਰ ਦੇ ਵਿੱਚ। ਇਹ ਜਿਹੜੇ ਮੈਂ ਤੁਹਾਨੂੰ ਹੁਣ ਦਿਖਾਏ ਸੀਗੇ, ਇਹ ਤਾਂ ਸੀਗੇ ਐਸਕੇ ਬ੍ਰਾਂਡ ਦੇ ਮਸਾਬਾ ਸਿਲਕ ਦੇ ਵਿੱਚ। ਹੁਣ ਦਿਖਾ, ਪ੍ਰਾਈਸ ਸੇਮ ਰਹਿਣਾ। ਹੁਣ ਦਿਖਾਣੇ ਮੈਂ Rivaa Brand ਦੇ ਜੀ। ਇਹ ਸੇਮ ਚੀਜ਼ ਹੈ, ਮਸਾਬਾ ਸਿਲਕ ਹੀ ਹੈ ਜੀ। ਉਹ ਮੈਂ ਤੁਹਾਨੂੰ ਦਿਖਾਏ ਸੀਗੇ ਐਸਕੇ ਬ੍ਰਾਂਡ ਦੇ, ਇਹ Rivaa Brand ਦੇ ਹੈ ਜੀ ਸੇਮ। ਇਹ Rivaa Brand ਦੇ ਵਿੱਚ ਬਹੁਤ ਪਿਆਰਾ ਪ੍ਰਿੰਟ, ਬਹੁਤ ਸੋਹਣਾ ਅੰਬੀ ਵਾਲਾ ਮੋਰ ਪੰਖੀ ਕਲਰ ਹੈ, ਪੀਕੌਕ ਬਲੂ ਕਲਰ। ਅਰਜ ਵੀ ਬਹੁਤ ਹੈ ਜੀ ਇਹਨਾਂ ਕੱਪੜਿਆਂ ਦਾ, ਸੋਹਣਾ। ਪੰਜ ਮੀਟਰ ਚ ਤੁਹਾਡਾ ਕਾਫੀ ਖੁੱਲਾ ਸੂਟ ਬਣਨਾ ਪੂਰੀ ਹੈਵੀ ਸਲਵਾਰ ਦੇ ਨਾਲ, ਕਿਉਂਕਿ ਆਲ ਓਵਰ ਸੂਟ ਦੇ ਵਿੱਚ ਸਾਈਡ ਤੋਂ ਕੱਪੜਾ ਵੇਸਟ ਨਹੀਂ ਹੁੰਦਾ। ਪ੍ਰਿੰਟ ਬੜਾ ਪਿਆਰਾ, ਇਹ ਪੀਕੌਕ ਬਲੂ ਕਲਰ ਦੇ ਵਿੱਚ। ਨੈਕਸਟ ਆ ਗਿਆ, ਬੜਾ ਸੋਹਣਾ ਬਲੂ ਪਰਪਲ ਕਲਰ ਹੈ। ਨਾ ਤਾਂ ਇਹ ਪੂਰਾ ਬਲੂ ਹੈ, ਨਾ ਇਹ ਪੂਰਾ ਪਰਪਲ ਹੈ, ਡਿਫਰੈਂਟ ਜਿਹਾ ਕਲਰ ਹੈ, ਬੜਾ ਪਿਆਰਾ ਜਿਹਾ। ਪ੍ਰਿੰਟ ਦੇਖੋ ਕਿੰਨਾ ਸੋਹਣਾ ਸੂਟ ਦਾ। ਪ੍ਰਿੰਟ ਸਾਰੇ ਇੱਕ ਤੋਂ ਇੱਕ, ਜਾਨ ਪਾਈ ਪਈ ਹੈ ਪ੍ਰਿੰਟਾਂ 'ਚ, ਬਹੁਤ ਪਿਆਰੇ। ਇਹਦੇ ਨਾਲ ਵੀ ਟਾਈ ਐਂਡ ਡਾਈ ਦੁਪੱਟਾ ਵੀ ਕਰ ਸਕਦੇ ਹੋ ਤੁਸੀਂ, ਸਿੰਗਲ ਕਰਾਉਣਾ ਸਿੰਗਲ ਦੁਪੱਟਾ ਵੀ। ਇਹ Rivaa Brand ਦੇ ਆ ਮਸਾਬਾ ਸਿਲਕ ਦੇ ਵਿੱਚ, ਪ੍ਰਾਈਸ ਸੇਮ ਰਹਿਣਾ, ਦੋ ਹਜ਼ਾਰ ਪ੍ਰਾਈਸ ਦੇ ਨਾਲ ਅੱਜ ਦੇ ਸੂਟ। ਨੈਕਸਟ ਕਲਰ ਦੇਖੋ ਕਿੰਨਾ ਸੋਹਣਾ ਫਰੋਜ਼ੀ ਗ੍ਰੀਨ ਜਿਹਾ ਕਲਰ ਹੈ। ਸੇਮ ਜਿਹੜਾ ਪਰਪਲ ਬਲੂ ਦਿਖਾਇਆ, ਉਹਦੇ ਨਾਲ ਦਾ ਹੀ ਸੇਮ ਪ੍ਰਿੰਟ ਹੈ ਇਹ। ਕਲਰ ਹੀ ਬਹੁਤ ਪਿਆਰੇ ਹੈ। ਜਦੋਂ ਰਿਐਲਿਟੀ 'ਚ ਤੁਸੀਂ ਤੁਹਾਡੇ ਕੋਲ ਸੂਟ ਜਾਣਗੇ, ਤੁਸੀਂ ਰਿਪੀਟ ਜ਼ਰੂਰ ਮੰਗਣੇ ਆ ਜੀ ਇਹ ਵਾਲੇ ਸੂਟ। ਨੈਕਸਟ ਹੈਗਾ ਮਸਟਰਡ ਕਲਰ ਦੇ ਵਿੱਚ, ਮਸਟਰਡ ਕਲਰ ਹੈ, ਬੜਾ ਪਿਆਰਾ ਪ੍ਰਿੰਟ ਮਸਟਰਡ ਦੇ ਵਿੱਚ, ਮਸਟਰਡ ਕਲਰ ਦੇ ਵਿੱਚ, ਮਸਟਰਡ ਕਲਰ ਦੇ ਵਿੱਚ ਬਹੁਤ ਪਿਆਰਾ ਪੂਰਾ ਆਲ ਓਵਰ ਸੂਟ ਹੈ ਜੀ। ਇਹ ਵੀ Rivaa Brand ਦੇ ਇਹ। ਨੈਕਸਟ ਪ੍ਰਿੰਟ ਆ ਗਿਆ ਆਪਣਾ ਅਨੀਅਨ ਪਿਆਜੀ ਪਿੰਕ ਕਲਰ ਦੇ ਵਿੱਚ, ਅਨੀਅਨ ਪਿੰਕ ਕਲਰ, ਬਹੁਤ ਪਿਆਰਾ ਸੂਟ, ਆਲ ਓਵਰ ਸੂਟ ਹੈ ਜੀ। ਇਹ Rivaa Brand ਦੇ ਵਿੱਚ ਹੈ। ਹੁਣ ਇਹ ਪ੍ਰਿੰਟ ਦੇਖੋ ਸਾਰੇ ਇੱਕ ਤੋਂ ਇੱਕ ਸੋਹਣੇ, ਬਹੁਤ ਸੋਹਣਾ ਪ੍ਰਿੰਟ ਹੈ, ਅਟਰੈਕਟਿਵ ਜਿਹਾ ਵੀ, ਵਿਦਆਊਟ ਦੁਪੱਟਾ ਸੂਟ ਹੈ। ਨੈਕਸਟ ਸੂਟ ਆ ਗਿਆ ਜਿਹੜਾ ਮੈਂ ਬਲੂ ਤੇ ਦਿਖਾਇਆ ਸੀ ਤੁਹਾਨੂੰ, ਪੀਕੌਕ ਬਲੂ ਤੇ ਫਰੋਜ਼ੀ ਗ੍ਰੀਨ ਤੇ ਬਲੂ ਕਲਰ, ਪਰਪਲ ਬਲੂ, ਉਹਦੇ ਨਾਲ ਦਾ ਹੀ ਸੇਮ ਪ੍ਰਿੰਟ ਹੈ ਜੀ ਇਹ ਵਾਲਾ। ਬੜਾ ਸੋਹਣਾ ਵਾਈਨ ਜਿਹਾ ਕਲਰ ਹੈ ਤੇ ਪ੍ਰਿੰਟ ਬੜਾ ਪਿਆਰਾ ਹੈ ਕਰੀਮ ਫਲਾਵਰ ਦੇ ਨਾਲ। ਪ੍ਰਾਈਸ ਸੇਮ ਰਹਿਣਾ ਇਹਨਾਂ ਸੂਟਾਂ ਦਾ, ਦੋ ਹਜ਼ਾਰ ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸੂਟ ਐਸਕੇ ਬ੍ਰਾਂਡ ਤੇ Rivaa Brand ਦੇ ਮਸਾਬਾ ਸਿਲਕ ਦੇ ਵਿੱਚ।
ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.